ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Deep Knitting YouTube channel ਤੇ। ਅੱਜ ਆਪਾਂ ਤੁਹਾਡੇ ਲਈ ਜੈਕਟ ਦੇ ਮੋਢਿਆਂ ਦੀ ਕਟਾਈ ਦੀ ਵੀਡੀਓ ਲੈ ਕੇ ਆਏ ਹਾਂ ਜੀ। ਇੱਕ ਜੈਕਟ ਤੇ ਆਪਾਂ ਮੋਢੇ ਕਿਸ ਤਰ੍ਹਾਂ ਕਟਾਈ ਕਰ ਸਕਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਥੋੜੀ ਜਿਹੀ ਬੇਸਿਕ ਇਨਫੋਰਮੇਸ਼ਨ ਦੇ ਦਿੰਨੇ ਆ ਜੀ ਇਸ ਜੈਕਟ ਦੀ। ਇਸ ਦਾ ਨੀਚੇ ਆਪਾਂ ਬਾਰਡਰ ਬਣਾਈ ਕੀਤਾ, ਫੁੱਲ ਸਾਈਜ਼ ਦੀ ਇਹ ਜੈਕਟ ਹੈ। ਨੀਚੇ ਆਪਾਂ 7 ਸਲਾਈਆਂ ਸਿੱਧੀ ਸਾਈਡ ਤੋਂ ਔਰ 7 ਸਲਾਈਆਂ ਉਲਟੀ ਸਾਈਡ ਤੋਂ ਬਾਰਡਰ ਬਣਾਈ ਕੀਤਾ। ਇਹ ਬਾਰਡਰ ਆਪਾਂ ਇੱਕ ਕੁੰਡਾ ਸਲਿੱਪ ਕੀਤਾ ਔਰ ਇੱਕ ਕੁੰਡਾ ਉਲਟਾ ਬਣਾਈ ਕੀਤਾ। ਉਲਟੀ ਸਿਲਾਈ ਦੇ ਵਿੱਚ ਸਾਰੇ ਕੁੰਡਿਆਂ ਨੂੰ ਉਲਟਾ ਬਣਾਈ ਕੀਤਾ। ਇਸ ਬਾਰਡਰ ਦੀ ਇਹ ਖਾਸੀਅਤ ਹੈ ਜੀ, ਇਹ ਬਾਰਡਰ ਜ਼ਿਆਦਾ ਖੁੱਲਦਾ ਨਹੀਂ ਹੈ, ਟਾਈਟ ਹੀ ਰਹਿੰਦਾ। ਇਸ ਤੋਂ ਉੱਪਰ ਆਪਾਂ ਇਹ ਡਿਜ਼ਾਈਨ ਪਾਇਆ। ਇਹ ਡਿਜ਼ਾਈਨ ਆਪਣਾ 7 ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਇਸ ਡਿਜ਼ਾਈਨ ਦੀ ਪੂਰੀ ਵੀਡੀਓ ਆਪਣੇ ਚੈਨਲ ਤੇ ਅਪਲੋਡ ਹੈ ਜੀ, ਜਿਸ ਦਾ ਲਿੰਕ ਮੈਂ ਤੁਹਾਨੂੰ ਆਪਣੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦੇਵਾਂਗੀ। ਇਹ ਜੈਕਟ ਆਪਾਂ ਨੀਚੇ ਤੋਂ ਲੈ ਕੇ, ਇੱਥੋਂ ਲੈ ਕੇ, ਬਾਰਡਰ ਤੋਂ ਲੈ ਕੇ 16 ਇੰਚ ਤੱਕ ਬਣਾਈ ਕਰ ਲਈ ਹੈ ਜੀ। ਇਸ ਤੋਂ ਅੱਗੇ ਆਪਾਂ ਇਸ ਜੈਕਟ ਦੇ ਮੋਢੇ ਕੱਢਣੇ ਆ। ਇੱਥੇ ਆਪਾਂ ਪਹਿਲੀ ਸਿਲਾਈ ਦੇ ਵਿੱਚ ਜਿੰਨੀ ਵੀ ਤੁਸੀਂ ਜੈਕਟ ਬਣਾਈ ਕਰਨੀ ਆ, ਉਸ ਤੋਂ ਬਾਅਦ ਪਹਿਲੀ ਸਿਲਾਈ ਦੇ ਵਿੱਚ 4 ਕੁੰਡੇ ਘਟਾਉਣੇ ਆ ਜੀ। 2 ਕੁੰਡਿਆਂ ਦਾ ਇੱਕ ਕੁੰਡਾ ਬਣਾਈ ਕਰ ਦੇਣਾ, ਇੱਕ ਕੁੰਡਾ ਘਟ ਗਿਆ। ਅੱਗੇ ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਲੈਣਾ, 2 ਕੁੰਡਿਆਂ ਦਾ ਇੱਕ ਕੁੰਡਾ ਘਟ ਗਿਆ, 2 ਕੁੰਡੇ, ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਲੈਣਾ, ਇਸ ਦੇ ਨਾਲ ਇੱਕ ਕੁੰਡਾ ਹੋਰ ਲੈ ਲੈਣਾ, 3 ਕੁੰਡੇ ਘਟ ਗਏ ਔਰ ਇੱਕ ਕੁੰਡਾ ਫੇਰ ਇਸੇ ਸਿਲਾਈ ਉੱਪਰ ਲੈ ਕੇ 2 ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ ਆਪਾਂ ਉਲਟੀ ਸਾਈਡ ਨੂੰ, 4 ਕੁੰਡੇ ਘਟ ਗਏ ਜੀ। ਇਸ ਤੋਂ ਅੱਗੇ ਜੋ ਡਿਜ਼ਾਈਨ ਦੇ ਕੁੰਡੇ ਇਹਨਾਂ ਨੂੰ ਆਪਾਂ ਸਿੱਧਾ ਬਣਾਈ ਕਰ ਦੇਣਾ ਇਸ ਤਰ੍ਹਾਂ। ਇਸ ਤੋਂ ਅੱਗੇ ਜੋ ਵੀ ਤੁਹਾਡਾ ਡਿਜ਼ਾਈਨ ਹੈ, ਜੋ ਡਿਜ਼ਾਈਨ ਤੁਸੀਂ ਬਣਾਈ ਕਰ ਰਹੇ ਹੋ, ਚਾਹੇ ਤੁਸੀਂ ਇਸੇ ਡਿਜ਼ਾਈਨ ਦੀ ਜੈਕਟ ਬਣਾਈ ਕਰ ਲਿਓ ਜਾਂ ਤੁਸੀਂ ਕੋਈ ਹੋਰ ਬੁਣਤੀ ਪਾ ਕੇ ਡਿਜ਼ਾਈਨ ਬਣਾਈ ਕਰ ਰਹੇ ਹੋ, ਜੈਕਟ ਬਣਾਈ ਕਰ ਰਹੇ ਹੋ, ਤਾਂ ਤੁਸੀਂ ਇਸ ਸਿਲਾਈ ਨੂੰ ਪੂਰਾ ਕਰ ਲੈਣਾ 4 ਕੁੰਡੇ ਘਟਾ ਕੇ ਫਸਟ ਸਿਲਾਈ ਦੇ ਵਿੱਚ। ਇਸ ਤਰ੍ਹਾਂ ਹੀ ਆਪਾਂ ਇਹ ਸਿਲਾਈ ਪੂਰੀ ਕਰ ਲੈਂਦੇ ਹਾਂ ਜੀ। ਇਸ ਡਿਜ਼ਾਈਨ ਦੀ ਵੀਡੀਓ ਦਾ ਲਿੰਕ ਆਪਾਂ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦੇਵਾਂਗੇ ਜੀ। ਇਸ ਦੀ ਵੀਡੀਓ ਆਪਣੇ ਚੈਨਲ ਤੇ ਅਪਲੋਡ ਹੈਗੀ ਆ। ਇਹ 3 ਪਲਾਈ ਪੱਛਮ ਦੇ ਨਾਲ ਆਪਾਂ ਜਾਕਟ ਬਣਾਈ ਕੀਤੀ ਹੈ। ਇਸ ਤਰ੍ਹਾਂ ਹੀ ਆਪਾਂ ਇਹ ਸਿਲਾਈ ਬਣਾਈ ਕਰ ਲੈਨੇ ਆ। ਦੂਸਰੀ ਸਿਲਾਈ ਇਸ ਜੈਕਟ ਦੀ ਉਲਟ ਸਾਈਡ ਤੋਂ ਜੀ। ਇਸ ਦੇ ਵਿੱਚ ਹੁਣ ਆਪਾਂ ਇਧਰੋਂ 4 ਕੁੰਡੇ ਘਟਾਉਣੇ ਆ, 2 ਕੁੰਡਿਆਂ ਦਾ ਇੱਕ ਕੁੰਡਾ ਬਣਾਈ ਕਰ ਦੇਣਾ ਉਲਟੀ ਸਾਈਡ ਨੂੰ। ਇਸ ਇੱਕ ਕੁੰਡੇ ਨੂੰ ਦੂਸਰੀ ਸਿਲਾਈ ਉੱਪਰ ਲੈ ਕੇ 2 ਕੁੰਡਿਆਂ ਦਾ ਇੱਕ ਕੁੰਡਾ ਬਣਾਈ ਕਰ ਦੇਣਾ, 2 ਕੁੰਡੇ ਘਟ ਗਏ। ਅੱਗੇ ਫੇਰ 2 ਕੁੰਡਿਆਂ ਦਾ ਇੱਕ ਕੁੰਡਾ ਬਣਾਈ ਕਰ ਦੇਣਾ, 3 ਕੁੰਡੇ ਘਟ ਗਏ। ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਕੇ 2 ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬਣਾਈ ਕਰ ਦੇਣਾ, ਇੱਥੇ 4 ਕੁੰਡੇ ਘਟ ਗਏ। ਬਾਕੀ ਜੋ ਡਿਜ਼ਾਈਨ ਆਪਾਂ ਪਾ ਰਹੇ ਹਾਂ ਉਸ ਨੂੰ ਆਪਾਂ ਉਸੇ ਤਰ੍ਹਾਂ ਹੀ ਰਿਪੀਟ ਕਰਦੇ ਜਾਣਾ ਜੀ।
ਸਾਰੀ ਸਿਲਾਈ ਨੂੰ ਆਪਾਂ ਇਹੀ ਡਿਜ਼ਾਈਨ ਪਾਉਂਦੇ ਹੋਏ ਕੰਪਲੀਟ ਕਰ ਲੈਣਾ ਬੁਣਾਈ ਕਰਕੇ। ਦੂਸਰੀ ਸਿਲਾਈ ਨੂੰ ਮੋਢੇ ਦੀ ਕਾਟ ਹੈ ਜਿਹੜੀ, ਇਹ ਦੋ ਪਾਸਿਆਂ ਤੋਂ ਹੀ ਪੈਂਦੀ ਹੈ ਜੀ, ਦੋਨੋਂ ਸਾਈਡ ਤੋਂ ਹੀ ਪੈਂਦੀ ਹੈ। ਇਸ ਤਰ੍ਹਾਂ ਹੀ ਆਪਾਂ ਇਹ ਸਾਰੀ ਸਿਲਾਈ ਬੁਣਾਈ ਕਰ ਲੈਣੀ ਹੈ, ਜੋ ਵੀ ਡਿਜ਼ਾਈਨ ਆਪਾਂ ਆਪਣੀ ਜੈਕਟ ਦੇ ਵਿੱਚ ਪਾ ਰਹੇ ਹਾਂ ਉਸ ਨੂੰ ਪਾਉਂਦੇ ਹੋਏ। ਤੀਸਰੀ ਸਿਲਾਈ ਇਸ ਮੋਢੇ ਦੀ ਕਟਾਈ ਦੀ ਸਿੱਧੀ ਸਾਈਡ ਤੋਂ ਆਊਗੀ ਜੀ। ਇਸ ਦੇ ਵਿੱਚ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ ਇਸ ਤਰ੍ਹਾਂ। ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਲੈਣਾ, ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਦੋ ਕੁੰਡੇ ਘਟ ਗਏ। ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਤਿੰਨ ਕੁੰਡੇ ਘਟ ਗਏ। ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਰੱਖ ਲੈਣਾ ਆਪਾਂ ਇਸ ਤਰ੍ਹਾਂ। ਤੀਸਰੀ ਸਿਲਾਈ ਦੇ ਵਿੱਚ ਆਪਾਂ ਤਿੰਨ ਕੁੰਡੇ ਘਟਾਉਣੇ ਆ ਜੀ। ਬਾਕੀ ਸਿਲਾਈ ਨੂੰ ਆਪਾਂ ਸੇਮ ਡਿਜ਼ਾਈਨ ਰਿਪੀਟ ਕਰਦੇ ਹੋਏ ਬੁਣਾਈ ਕਰ ਲੈਣਾ। ਜੋ ਵੀ ਡਿਜ਼ਾਈਨ ਆਪਾਂ ਬੁਣਾਈ ਕਰ ਰਹੇ ਹਾਂ, ਉਸ ਡਿਜ਼ਾਈਨ ਨੂੰ ਅਪਲਾਈ ਕਰਦੇ ਹੋਏ ਇਸ ਸਾਰੀ ਸਿਲਾਈ ਨੂੰ ਬੁਣਾਈ ਕਰ ਲੈਣਾ ਇਸ ਤਰ੍ਹਾਂ। ਇਹ ਪੂਰੇ ਫੁੱਲ ਸਾਈਜ਼ ਦੀ ਜਾਕਟ ਹੈ ਜੀ। ਇਸ ਜੈਕਟ ਨੂੰ ਬਣਾਉਣ ਲਈ ਆਪਾਂ 164 ਕੁੰਡੇ ਪਾਏ ਆ ਬਾਰਡਰ ਦੇ, ਔਰ ਦੋ ਕੁੰਡੇ ਆਪਾਂ ਉੱਪਰੋਂ ਵਧਾ ਲਏ ਸੀਗੇ ਬਾਰਡਰ ਬੁਣਾਈ ਕਰਨ ਤੋਂ ਬਾਅਦ। ਇਸ ਤਰ੍ਹਾਂ ਹੀ ਆਪਾਂ ਇਹ ਸਾਰੀ ਸਿਲਾਈ ਬੁਣਾਈ ਕਰ ਲੈਣੀ ਹੈ। ਚੌਥੀ ਸਿਲਾਈ ਇਸ ਮੋਢੇ ਦੀ ਕਟਾਈ ਦੀ ਉਲਟ ਸਾਈਡ ਤੋਂ ਜੀ, ਇਸ ਦੇ ਵਿੱਚ ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ ਇਸ ਤਰ੍ਹਾਂ। ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਲੈਣਾ, ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ, ਦੋ ਕੁੰਡੇ ਘਟ ਗਏ। ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਤਿੰਨ ਕੁੰਡੇ ਘਟ ਗਏ। ਇਸ ਤਰ੍ਹਾਂ ਹੀ ਆਪਾਂ ਇਹ ਬਾਕੀ ਸਿਲਾਈ ਸਾਰੀ ਆਪਣਾ ਡਿਜ਼ਾਈਨ ਅਪਲਾਈ ਕਰਦੇ ਹੋਏ ਪੂਰੀ ਕਰ ਲੈਣੀ ਹੈ। ਜੋ ਡਿਜ਼ਾਈਨ ਆਪਾਂ ਬੁਣਾਈ ਕਰ ਰਹੇ ਹਾਂ, ਉਸ ਨੂੰ ਬੁਣਾਈ ਕਰ ਲੈਣਾ। ਤਿੰਨ ਕੁੰਡੇ ਘਟਾਉਣੇ ਚੌਥੀ ਸਿਲਾਈ ਦੇ ਵਿੱਚ, ਤਿੰਨ ਕੁੰਡੇ ਹੀ ਦੂਸਰੀ ਸਾਈਡ ਤੋਂ ਘਟਾਏ, ਤਿੰਨ ਕੁੰਡੇ ਹੀ ਇਸ ਸਾਈਡ ਤੋਂ ਘਟਾ ਦੇਣੇ ਆ। ਇਸ ਤਰ੍ਹਾਂ ਆਪਾਂ ਇਹ ਸਾਰੀ ਸਿਲਾਈ ਪੂਰੀ ਕਰ ਲੈਣੀ ਹੈ ਬੁਣਾਈ ਕਰਕੇ। ਪੰਜਵੀਂ ਸਿਲਾਈ ਇਸ ਜੈਕਟ ਦੀ ਮੋਢੇ ਦੀ ਕਟਾਈ ਦੀ ਸਿੱਧੀ ਸਾਈਡ ਤੋਂ ਜੀ, ਇਸ ਦੇ ਵਿੱਚ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇੱਥੇ ਆਪਾਂ ਦੋ ਕੁੰਡਿਆਂ ਦੀ ਕਟਾਈ ਪਾਉਣੀ ਹੈ। ਫਿਰ ਦੋ ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇੱਥੇ ਆਪਣੀ ਦੋ ਕੁੰਡਿਆਂ ਦੀ ਕਟਾਈ ਪੈ ਗਈ ਜੀ। ਬਾਕੀ ਸਿਲਾਈ ਨੂੰ ਆਪਾਂ ਸੇਮ ਹੀ ਬੁਣਾਈ ਕਰ ਦੇਣਾ ਇਸ ਤਰ੍ਹਾਂ। ਜੋ ਡਿਜ਼ਾਈਨ ਆਪਾਂ ਪਾ ਰਹੇ ਹਾਂ, ਬਾਕੀ ਸਾਰੀ ਸਿਲਾਈ ਦੇ ਵਿੱਚ ਉਹੀ ਡਿਜ਼ਾਈਨ ਆਪਾਂ ਅਪਲਾਈ ਕਰ ਦੇਣਾ। ਇਸ ਤਰ੍ਹਾਂ ਹੀ ਆਪਾਂ ਇਸ ਸਿਲਾਈ ਨੂੰ ਬੁਣਾਈ ਕਰਕੇ ਕੰਪਲੀਟ ਕਰ ਲੈਣਾ।
ਛੇਵੀਂ ਸਿਲਾਈ ਇਸ ਮੋਢੇ ਦੀ ਕਟਾਈ ਦੀ ਉਲਟ ਸਾਈਡ ਤੋਂ ਜੀ, ਇਸ ਸਿਲਾਈ ਦੇ ਵਿੱਚ ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ ਉਲਟੀ ਸਾਈਡ ਨੂੰ। ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਲੈਣਾ, ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇੱਥੇ ਦੋ ਕੁੰਡੇ ਘਟ ਜਾਣਗੇ। ਬਾਕੀ ਡਿਜ਼ਾਈਨ ਨੂੰ ਆਪਾਂ ਸੇਮ ਹੀ ਬੁਣਾਈ ਕਰਨਾ, ਜੋ ਡਿਜ਼ਾਈਨ ਆਪਾਂ ਅਪਲਾਈ ਕਰ ਰਹੇ ਹਾਂ। ਇਸ ਦੇ ਨਾਲ ਆਪਣੀ, ਇਸ ਸਿਲਾਈ ਦੇ ਨਾਲ ਆਪਣੀ ਮੋਢਿਆਂ ਦੀ ਜਿਹੜੀ ਕਟਾਈ ਆ ਉਹ ਪੂਰੀ ਹੋ ਜਾਊਗੀ ਜੀ। ਇਸ ਤੋਂ ਅੱਗੇ ਆਪਾਂ ਕੋਈ ਵੀ ਕੁੰਡਾ ਨਹੀਂ ਘਟਾਉਣਾ, ਸਾਰੇ ਕੁੰਡਿਆਂ ਨੂੰ ਡਿਜ਼ਾਈਨ ਬਣਾਉਂਦੇ ਹੋਏ ਬੁਣਾਈ ਕਰਕੇ ਜਿੰਨੀ ਵੀ ਲੈਂਥ ਆਪਾਂ ਰੱਖਣੀ ਹੈ ਉਹ ਰੱਖ ਕੇ ਕੰਪਲੀਟ ਕਰ ਲੈਣਾ। ਇਸ ਤਰ੍ਹਾਂ ਹੀ ਆਪਣੀ ਇਹ ਮੋਢਿਆਂ ਦੀ ਕਟਾਈ ਕੰਪਲੀਟ ਹੋ ਜਾਂਦੀ ਹੈ ਜੀ। 6 ਸਲਾਈਆਂ ਦੇ ਵਿੱਚ ਪੈਂਦੀ ਹੈ। ਇਸ ਤਰ੍ਹਾਂ ਆਪਾਂ ਇਹ ਸਾਰੀ ਸਿਲਾਈ ਬੁਣਾਈ ਕਰਕੇ ਕੰਪਲੀਟ ਕਰ ਲੈਂਦੇ ਆ। ਇਸ ਤਰ੍ਹਾਂ 6 ਸਲਾਈਆਂ ਦੇ ਵਿੱਚ 3 ਸਲਾਈਆਂ ਸਿੱਧੀ ਸਾਈਡ ਤੋਂ, 3 ਸਲਾਈਆਂ ਉਲਟੀ ਸਾਈਡ ਦੇ ਵਿੱਚ ਆਪਣੀ ਇਹ ਮੋਢਿਆਂ ਦੀ ਕਟਾਈ ਜਿਹੜੀ ਪੈ ਜਾਂਦੀ ਹੈ ਜੀ, ਸਾਰੀ ਕੰਪਲੀਟ ਹੋ ਜਾਂਦੀ ਹੈ। ਇਸ ਤੋਂ ਅੱਗੇ ਆਪਾਂ ਕੋਈ ਵੀ ਕੁੰਡਾ ਘਟਾਉਣਾ ਨਹੀਂ ਆ। ਜਿੰਨੇ ਵੀ ਕੁੰਡੇ ਆਪਣੇ ਕੋਲੇ ਬਾਕੀ ਰਹੇ ਆ, ਇਹਨਾਂ ਨੂੰ ਆਪਾਂ ਸਾਰਿਆਂ ਨੂੰ ਬੁਣਾਈ ਕਰਨਾ ਡਿਜ਼ਾਈਨ ਦੇ ਅਕੋਰਡਿੰਗ। ਇਹ ਕੁੰਡੇ 9 ਤਾਂ ਜੀ ਇੱਕ ਸਾਈਡ ਤੋਂ ਘਟ ਜਾਂਦੇ ਇੱਥੇ ਆ ਕੇ, 9 ਦੂਸਰੀ ਸਾਈਡ ਤੋਂ ਕੁੰਡੇ ਘਟ ਜਾਂਦੇ ਆ। 18 ਕੁੰਡੇ ਟੋਟਲ ਆਪਣੇ ਇਹ ਬੈਕ ਸਾਈਡ ਦੇ ਘਟ ਜਾਂਦੇ ਆ ਮੋਢਿਆਂ ਦੀ ਕਟਾਈ ਦੇ ਵਿੱਚ। ਫਰੰਟ ਸਾਈਡ ਦੇ ਵਿੱਚ ਜੈਕਟ ਦੇ ਵਿੱਚ ਕੁੰਡੇ ਵੱਧ ਘਟਦੇ ਆ ਜੀ, ਔਰ ਬੈਕ ਸਾਈਡ ਦੇ ਵਿੱਚ 18 ਕੁੰਡੇ ਦੋਨੋਂ ਸਾਈਡ ਤੋਂ 9-9 ਕੁੰਡੇ ਘਟ ਜਾਂਦੇ ਆ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।